ਨਾ।
ਜੀ।
ਸੱਤਾ ਤੇ ਬਲਵੰਡਾ ਦੋ ਰਾਗੀ ਹੋਏ ਗੁਰੂ ਘਰ ਦੇ, ਕੀਰਤਨ ਕਰਿਆ ਕਰਦੇ।
ਜੀ। ਜੀ।
ਇੱਕ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਭੈਣੋ ਬੈਠ, ਤੇ ਫਰਿਆਦ ਕੀਤੀ, ਗੁਰੂ ਸਾਹਿਬ ਜੀ ਸਾਡੀ ਬੇਟੀ ਦਾ ਵਿਆਹ ਹੋਣਾ ਤੇ ਕਿਰਪਾ ਕਰੋ, ਸਾਡੀ ਮਦਦ ਕਰੋ, ਸਾਡੀ ਬੇਟੀ ਦਾ ਵਿਆਹ ਰੱਖਿਆ ਤੇ ਅਸੀਂ ਵਿਆਹ ਕਰਨੀ, ਵਿਆਹ ਕੁੜੀ ਆਪਦੀ ਲੜਕੀ ਠਾਉਣੀ।
ਜੀ।
ਮਹਾਰਾਜ ਦੇ ਤੁਸੀਂ ਗੁਰੂ ਕੇ ਰਾਗੀ ਹੋ, ਜੋ ਹੁਕਮ ਕਰੋਗੇ ਉਹ ਦੇ ਦਿਆਂਗੇ।
ਜੀ।
ਆਂਦੇ ਅਸੀਂ ਸਲਾਹ ਕਰ ਲਈਏ।
ਜੀ।
ਮਹਾਰਾਜ ਜੀ ਜਾਓ ਘਰੇ ਜਾ ਕੇ ਸਲਾਹ ਕਰ।
ਜੀ।
ਸਲਾਹ ਕਰਨ ਗਏ, ਘਰੇ ਜਾ ਕੇ ਸਲਾਹ ਕੀਤੀ, ਆਂਦੇ ਵੀ ਦੀਵਾਲੀ ਆਉਣ ਵਾਲੀ ਆ ਤੇ ਗੁਰੂ ਸਾਹਿਬ ਨੂੰ ਕਹੀਏ ਜਿੰਨਾ ਦੀਵਾਲੀ ਵਾਲੇ ਦਿਨ ਚੜਾਵਾ ਚੜੇ ਉਹ ਸਾਰਾ ਸਾਨੂੰ ਦੇ ਦਿਓ, ਸਾਡਾ ਵਿਆਹ ਹੋ ਜੂ, ਇਹ ਸਾਰੇ ਕਾਰਜ ਸੁੱਧ ਹੋ ਜਾਣਗੇ। ਜਾ ਕੇ ਬੇਨਤੀ ਕਰਦੇ, ਗੁਰੂ ਨੇ ਕੋਈ ਗੱਲ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤੁਸੀਂ ਗੁਰੂ ਕੇ ਰਾਗੀ ਸਿੰਘ ਜੇ ਹੋਰ ਵੀ ਚਾਹੀਦਾ ਤਾਂ ਹੋਰ ਵੀ ਦੱਸੋ, ਦੀਵਾਲੀ ਦਾ ਚੜਾਵਾ ਤੁਹਾਡਾ। ਕੁਦਰਤ ਐਸੀ ਰੱਬ ਦੀ, ਉਹ ਦਿਨ ਚੜਾਵਾ ਚੜਿਆ ਹੀ ਨਹੀਂ। ਉਹਨਾਂ ਦੇ ਮਨ 'ਚ ਗੁੱਸਾ ਆ ਗਿਆ ਵੀ ਮਹਾਰਾਜ ਨੇ ਇਹਨਾਂ ਸੰਗਤਾਂ ਨੂੰ ਮਨਾ ਕਰਤਾ ਨਾ ਵੀ ਅੱਜ ਚੜਾਵਾ ਉਹਨਾਂ ਲੈ ਜਾਣਾ। ਸ਼ੱਕ ਪੈ ਗਿਆ ਮਨ 'ਚ ਤੇ ਗੁੱਸੇ ਹੋ ਗਏ ਤੇ ਘਰੇ ਬਹਿ ਗਏ, ਕੀਰਤਨ ਕਰਨੀ ਨਾ ਆਈ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਨਾ ਹੋਇਆ। ਗੁਰੂ ਸਾਹਿਬ ਨੇ ਪੁੱਛਿਆ ਵੀ ਅੱਜ ਕੀਰਤਨ ਨਹੀਂ ਹੋਇਆ? ਆਂਦੇ ਰਾਗੀ ਸਿੰਘ ਨਹੀਂ ਆਏ। ਆਂਦੇ ਜਦੋਂ ਪਤਾ ਲਓ ਕਿਉਂ ਨਹੀਂ ਆਏ। ਜਾ ਕੇ ਪਤਾ ਕੀਤਾ ਤੇ ਗਾੜੀ ਨੂੰ ਸਿੱਖਾਂ ਨੂੰ ਉਲ ਜਲੂਲ ਬੋਲਣ ਲੱਗੇ ਵੀ ਸਾਡੀ ਬੇਇੱਜ਼ਤੀ ਹੋਈ, ਸਾਡਾ ਇਸ ਤਰ੍ਹਾਂ ਹੋਇਆ, ਉਹ ਹੋਇਆ। ਸਿੱਖਾਂ ਨੇ ਆਣ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਵੇਖੋ ਦਿਆਲੂ ਕਿਰਪਾਲੂ ਗੁਰੂ ਅਰਜਨ ਦੇਵ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਜਿਨ੍ਹਾਂ ਨੂੰ ਭੱਟ ਸਾਹਿਬ ਕਹਿੰਦੇ, ਗੁਰੂ ਅਰਜਨ ਪ੍ਰਤੱਖ ਹਰੀ, ਪ੍ਰਤੱਖ ਹਰੀ ਪਰਮੇਸ਼ਰ ਦਾ ਰੂਪ ਸੀ ਗੁਰੂ ਅਰਜਨ ਦੇਵ ਪਾਤਸ਼ਾਹ। ਉਹ ਆਪ ਚੱਲ ਕੇ ਉਹਨਾਂ ਦੇ ਘਰੇ ਗਏ। ਜਦੋਂ ਉਹਨਾਂ ਦੇ ਘਰ ਜਾ ਕੇ ਬੇਨਤੀ ਕੀਤੀ ਨਾ, ਗੁਰੂ ਸਾਹਿਬਾਂ ਦੇ ਰਾਗੀ ਸਿੰਘ ਕਿਹੜੀ ਗੱਲੋਂ ਨਾਰਾਜ਼ ਹੋ ਗਏ? ਕੋਈ ਹੋਰ ਚੜਾਵਾ ਚਾਹੀਦਾ, ਜਿਹੜੀ ਚੀਜ਼ ਚਾਹੀਦੀ ਦੱਸੋ, ਤੁਹਾਡੀ ਲੜਕੀ ਤਾਂ ਸਾਡੀ ਲੜਕੀ ਦਾ ਕੋਈ ਫਰਕ ਹੈ? ਤੇ ਉਹ ਹੁਕਮ ਕਰੋ ਜਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਦਿਆਂਗੇ। ਪਰ ਉਲ ਜਲੂਲ ਬੋਲਣਾ ਪਏ ਵੀ ਜਦੋਂ ਉਹਨਾਂ ਕਿਹਾ ਨਾ ਵੀ ਗੁਰੂ ਨਾਨਕ ਤੋਂ ਲੈ ਕੇ ਸਾਡੇ ਵੱਡ ਵਡੇਰੇ ਕੀਰਤਨ ਕਰਦੇ ਆਏ ਤੇ ਤਾਂ ਹੀ ਗੁਰੂ ਨਾਨਕ ਦੀ ਵਡਿਆਈ ਹੋਈ, ਉਸ ਤਰ੍ਹਾਂ ਗੁਰੂ ਨਾਨਕ ਨੂੰ ਕੌਣ ਜਾਣਦਾ ਹੈ? ਇੰਨਾ ਹੰਕਾਰ ਦੇ ਵਿੱਚ ਆਏ ਨਾ। ਇਹ ਗੁਰਬਾਣੀ ਕਹਿੰਦੀ ਗੁਰੂ ਕੀ ਨਿੰਦਾ ਸੁਣੇ ਨਾ ਕਾਨ। ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹਦੇ ਗੁਰੂ ਦੀ ਨਿੰਦਿਆ ਨਾ ਸੁਣੇ। ਜਾਂ ਤੇ ਨਿੰਦਿਆ ਕਰਨ ਦਾ ਸਿਰ ਲਾ ਦੇ ਤੇ ਜਾਂ ਉੱਠ ਕੇ ਚਲਿਆ ਜੇ, ਗੁਰੂ ਆਪਦੇ ਦੀ ਨਿੰਦਿਆ ਨਾ ਸੁਣੇ। ਤੇ ਹੁਣ ਗੁਰੂ ਨਾਨਕ ਦੀ ਨਿੰਦਿਆ ਕਰਨ ਲੱਗੇ, ਗੁਰੂ ਸਾਹਿਬ ਜੀ ਨੂੰ ਗੁੱਸਾ ਆਇਆ ਤੇ ਗੁੱਸੇ 'ਚ ਬਚਨ ਕਰ ਦਿੱਤਾ, ਜਾਓ ਕੋਹੜਿਓ, ਤੁਹਾਨੂੰ ਕੋਹੜ ਹੋ ਜਾਊਗਾ, ਤੁਹਾਨੂੰ ਬਖਸ਼ਾਂਗੇ ਨਹੀਂ, ਜਿਹੜੇ ਸਾਡੇ ਸਿੱਖ ਹੋਣਗੇ ਤੁਹਾਨੂੰ ਮੂੰਹ ਨਹੀਂ ਲਾਉਣਗੇ।
ਹਾਂਜੀ।
ਤੁਹਾਡਾ ਸਰਾਪ ਨਹੀਂ ਬਖਸ਼ਿਆ ਜਾਊਗਾ। ਤੁਸੀਂ ਗੁਰੂ ਨਾਨਕ ਦੀ ਨਿੰਦਿਆ ਕਰਦੇ, ਗੁਰੂ ਨਾਨਕ ਨੂੰ ਰੋਟੀ ਤੁਸੀਂ ਦੇਣ ਵਾਲੇ ਹੋ, ਉਹ ਤਾਂ ਸਾਰੀ ਦੁਨੀਆ ਦਾ ਮਾਲਕ, ਤੁਸੀਂ ਕਿੱਥੇ ਚਲੇ ਗਏ ਹੋਏ?
ਹਾਂ। ਵਾਹਿਗੁਰੂ। ਹੂੰ।
ਇੰਨੇ ਬਚਨ ਕਰਕੇ ਤੇ ਵਾਪਸ ਆ ਗਏ।
ਹੂੰ।
ਆਣ ਕੇ ਗੁਰੂ ਸਾਹਿਬਾਂ ਦੇ ਸਿੱਖੋ ਪੜੋ ਵਾਜੇ ਢੋਲਕੀਆਂ।
ਹੂੰ।
ਉਦੋਂ ਤੋਂ ਗੁਰੂ ਨੇ ਕਿਰਪਾ ਕੀਤੀ, ਨਹੀਂ ਤੇ ਪਹਿਲਾਂ ਮਰਾਸੀ ਸਿੱਖਾਂ ਨੂੰ ਹੀ ਰਾਗ ਫੁਰਦਾ ਸੀ, ਆਪਣੇ ਦੂਜੇ ਸਿੱਖਾਂ ਨੂੰ ਰਾਗ ਨਹੀਂ ਸੀ ਫੁਰਦਾ।
ਨਹੀਂ ਆਉਂਦਾ।
ਇਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਾਤ ਦਿੱਤੀ, ਉਦੋਂ ਤੋਂ ਇਹੀ ਬਖਸ਼ਿਸ਼ ਕੀਤੀ, ਸਾਰੇ ਵਿੱਚ ਵਾਜੇ ਢੋਲਕੀਆਂ ਵਜਾਉਣ ਲੱਗ ਪਏ, ਸਾਰਿਆਂ ਨੂੰ ਕੀਰਤਨ ਦੀ ਦਾਤ ਮਹਾਰਾਜ ਨੇ ਦੇ ਦਿੱਤੀ।
ਵਾਹਿਗੁਰੂ। ਹਾਂਜੀ, ਵਾਹਿਗੁਰੂ। ਸਾਰੇ। ਹੂੰ ਹੂੰ।
ਜਦੋਂ ਫਿਰ ਉਨਰ ਭਜਨ ਪੂਰਾ ਹੋਇਆ ਰਾਗੀਆਂ ਦੇ ਨਾਲ, ਸਾਰੇ ਸਰੀਰ ਤੇ ਕੋਹੜ ਹੋ ਗਿਆ।
ਕੋਹੜ ਹੋ ਗਿਆ ਜੀ।
ਲੋਕਾਂ ਨੂੰ, ਸੰਗਤਾਂ ਨੂੰ ਪਤਾ ਲੱਗ ਗਿਆ ਗੁਰੂ ਦੇ ਭਜਨ, ਸਾਰੇ ਲੋਕਾਂ ਨੇ ਬੂਹੇ ਢੋਲੇ, ਉਹਨਾਂ ਦੇ ਮੱਥੇ ਹੀ ਨਾ ਲੱਗੇ ਕੋਈ।
ਹੂੰ ਹੂੰ। ਲੱਗੇ ਨਾ ਗਿਆ।
ਉਹ ਜਿਹਦੇ ਘਰੇ ਜਾਣ ਬੂਹਾ ਗਾੜੀਓਂ ਬੰਦ, ਕਿਸੇ ਨੇ ਉਹਨਾਂ ਨੂੰ ਬਖਸ਼ਿਆ।
ਹੂੰ ਹੂੰ।
ਫਿਰ ਉੱਥੋਂ ਆਏ, ਕਿਸੇ ਨੇ ਆਵਾਜ਼ ਦਿੱਤੀ ਅੰਦਰੋਂ ਹੀ ਵੀ ਤੁਹਾਨੂੰ ਇੱਥੇ ਨਹੀਂ ਕਿਸੇ ਨੇ ਬਖਸ਼ਣਾ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨਹੀਂ ਕਿਸੇ ਨੇ ਤੁਹਾਡੀ ਫਰਿਆਦ ਕਰਨੀ।
ਹਾਂਜੀ। ਹਾਂ। ਬਿਲਕੁਲ।
ਲੋਕਾਂ ਨੂੰ ਪਤਾ ਲੱਗ ਗਿਆ ਤੇ ਲਾਹੌਰ ਜਾਓ, ਉਹਦੇ ਭਾਈ ਲੱਦਾ ਪਰਉਪਕਾਰੀ ਉਹਦੇ ਘਰ ਚਲੇ ਜਾਓ, ਉਹ ਤੁਹਾਡਾ ਪਾਪ ਬਖਸ਼ਾਊ।
ਹਾਂ। ਹੂੰ ਹੂੰ। ਬਿਲਕੁਲ।
ਉੱਥੇ ਗਏ ਡਿੱਗਦੇ ਢਿੰਦੇ ਉਹਦਾ ਘਰ ਲੱਭਾ, ਉਹਨੂੰ ਜਾ ਕੇ ਫਰਿਆਦ ਕੀਤੀ, ਉਹ ਨਾਲ ਆਇਆ।
ਹਾਂਜੀ। ਹੂੰ। ਹਾਂਜੀ।
ਆਣ ਕੇ ਫਿਰ ਮਹਾਰਾਜ ਨੂੰ ਬੇਨਤੀ ਕੀਤੀ।
ਵਾਹਿਗੁਰੂ।
ਮਹਾਰਾਜ ਆਂਦੇ ਆ ਇਹਨਾਂ ਨੂੰ ਕਹੋ ਵੀ ਜਿਹੜੇ ਮੂੰਹ ਨਾਲ ਨਿੰਦਿਆ ਕੀਤੀ ਉਸੇ ਮੂੰਹ ਨਾਲ ਸਿਫਤ ਕਰਨ।
ਹਾਂ, ਸਿਫਤ ਕਰਨ ਮਹਾਰਾਜ।
ਉਹਦੇ ਗੁਰੂ ਨਾਨਕ ਦੇ ਘਰ ਦੀ ਫਿਰ ਉਹਨਾਂ ਸਿਫਤ ਕੀਤੀ।
ਹੂੰ। ਹੂੰ ਹੂੰ।
ਉਦੋਂ ਫਿਰ ਰਾਮ ਕਲੀ ਦੀ ਵਾਰ ਆਪਦੇ ਮੁਖੋਂ ਗਾਈ।
ਵਾਹਿਗੁਰੂ।
ਰਾਮ ਕਲੀ ਦੀ ਵਾਰ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ ਨਾ।
ਹਾਂਜੀ ਹਾਂਜੀ।
ਜਦੋਂ ਪਿਆਰ ਦੇ ਵਿੱਚ ਆਣ ਕੇ ਉਹਨਾਂ ਨੇ ਗੁਰਬਾਣੀ ਪੜ੍ਹੀ ਨਾ ਰਾਮ ਕਲੀ ਦੀ ਵਾਰ, ਗੁਰੂ ਅਰਜਨ ਦੇਵ ਪਾਤਸ਼ਾਹ ਇੰਨੇ ਪ੍ਰਸੰਨ ਹੋਏ, ਆਂਦੇ ਰਾਗੀ ਸਿੱਖੋ ਤੁਹਾਡਾ ਤੇ ਕੋਹੜ ਹਟਣਾ ਹੀ ਹਟਣਾ, ਜਿਹੜੇ ਇਹ ਵਾਰ ਪੜ੍ਹਿਆ ਕਰੂ ਉਹਨੂੰ ਕੋਹੜ ਹੋਊਗਾ ਹੀ ਨਹੀਂ।
ਹਾਂਜੀ। ਹਾਂਜੀ। ਵਾਹਿਗੁਰੂ ਵਾਹਿਗੁਰੂ।
ਏਡੀ ਵੱਡੀ ਬਖਸ਼ਿਸ਼ ਕਰ ਦਿੱਤੀ, ਪੰਜਾਂ ਮਿੰਟਾਂ 'ਚ ਗੁਰਬਾਣੀ ਦਾ ਜਾਪ ਹੋ ਜਾਂਦਾ ਰਾਮਕਲੀ ਦੀ ਵਾਰ।
ਹਾਂ।
ਤੇ ਆਪਾਂ ਨੂੰ ਬਹੁਤਿਆਂ ਨੂੰ ਇਹ ਗੱਲ ਦਾ ਉਹ ਹੀ ਨਹੀਂ ਪਤਾ।
ਹਾਂਜੀ। ਪਤਾ ਹੀ ਨਹੀਂ ਵਾਕਈ।